ਮੋਗਾ ਦੇ ਜੀਟੀ ਰੋਡ ਤੇ ਗਲੀ ਵਿੱਚ ਸਥਿਤ ਨਿਊ ਐਸਬੀ ਆਟੋ ਵਿੱਚ ਅੱਜ ਸਵੇਰੇ ਸਾਢੇ ਪੰਜ ਅਤੇ ਛੇ ਵਜੇ ਦੇ ਵਿੱਚ ਚਾਰਜਿੰਗ ਦੀ ਤਾਰਾਂ ਵਿੱਚ ਸਪਾਰਕਿੰਗ ਹੋਣ ਦੇ ਕਾਰਨ ਅੱਗ ਲੱਗ ਗਈ, ਜਿਸ ਦੇ ਕਾਰਨ ਭਾਰੀ ਮਾਤਰਾ ਦੇ ਵਿੱਚ ਨਵੀਂ ਬੈਟਰੀਆਂ ਵਾਲੀ ਸਕੂਟੀਆਂ ਜਲ ਗਈ। ਉੱਥੇ ਮੋਗਾ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦੇ ਕਾਰਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਸ਼ੋਰੂਮ ਦੇ ਮਾਲਕ ਦੇ ਮੁਤਾਬਿਕ ਜਦੋਂ ਉਹ ਸਵੇਰੇ ਸੈਰ ਕਰਨ ਦੇ ਲਈ ਘਰੋਂ ਨਿਕਲਿਆ ਤਾਂ ਉਹਨੇ ਉਹਨੇ ਦੇਖਿਆ ਕਿ ਸ਼ੋਰੂਮ ਦੇ ਅੰਦਰੋਂ ਧੂੰਆਂ ਨਿਕਲ ਰਿਹਾ ਹੈ ਅਤੇ ਉਹ ਭੱਜ ਕੇ ਘਰ ਤੋਂ ਚਾਬੀ ਲੈਣ ਗਿਆ ਤਾਂ ਇੰਨੇ ਦੇਰ ਦੇ ਵਿੱਚ ਕਾਫੀ ਅੱਗ ਲੱਗ ਗਈ ਸੀ ਅਤੇ ਸ਼ੋਰੂਮ ਗੋਦਾਮ ਵਿੱਚ ਖੜੀ ਕਈ ਨਵੀਂ ਬੈਟਰੀਆਂ ਵਾਲੀ ਸਕੂਟੀਆਂ ਜਲ ਕੇ ਖਾਕ ਹੋ ਗਈ। ਅੱਗ ਲੱਗਣ ਦਾ ਕਾਰਨ ਚਾਰਜਿੰਗ ਵਾਲੀ ਤਾਰ ਦੱਸੀ ਜਾ ਰਹੀ ਹੈ ਅਤੇ ਉਹਨੇ ਕਿਹਾ ਕਿ ਉਸ ਦਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ।
ਐਕਸਟੈਂਸ਼ਨ ਦੀ ਤਾਰ ਸੀਗੀ, ਉਹ ਸਪਾਰਕ ਮਾਰ ਗਈ, ਉਹਨੂੰ ਅੱਗ ਲੱਗ ਗਈ। ਮੈਂ ਜਦੋਂ ਸੁਬਾਹ ਉੱਠਿਆ, ਉਹ ਦੇਖਿਆ ਤਾਂ ਉਹ ਸਾਰਾ ਪਲੱਗ ਜਿਹੜਾ ਸੜ ਰਿਹਾ ਸੀਗਾ।
ਓਕੇ।
ਅਤੇ ਜਦ ਨੂੰ ਮੈਂ ਉੱਪਰ ਚਾਬੀਆਂ ਲੈਣ ਗਿਆ ਤਦ ਨੂੰ ਧੂੰਆਂ ਬਹੁਤ ਹੋ ਗਿਆ, ਅੰਦਰ ਨਹੀਂ ਜਾਇਆ ਗਿਆ। ਵਿਦਨ ਮਿੰਟਾਂ ਸਕਿੰਟਾਂ 'ਚ ਸਾਰਾ ਕੁਛ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ।
ਤਕਰੀਬਨ ਪੰਦਰਾਂ ਪੰਦਰਾਂ ਤੋਂ ਵੀਹ ਲੱਖ।
ਅਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਨੂੰ?
ਤਕਰੀਬਨ ਡੇਢ ਦੋ ਘੰਟੇ।
ਟਾਈਮ ਦਾ ਸਾਨੂੰ ਸਾਨੂੰ ਹਾਈਡਰ ਸਟੇਸ਼ਨ ਤੋਂ ਸੂਚਨਾ ਮਿਲੀ ਛੇ ਪੰਦਰਾਂ 'ਤੇ।
ਜੀ।
ਤੇ ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੋਂ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਹੂੰ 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 ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ, ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ।
ਜੀ।
ਨਿਊ ਐਸ ਬੀ ਆਟੋਜ਼ ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਦਾ ਜੀ।
ਹਾਂਜੀ ਹਾਂਜੀ। ਹਾਂਜੀ।
ਬਲਾਸਟ ਹੋਣ ਦਾ ਖਤਰਾ ਸੀ।
ਕਿੰਨੀ ਕੁ ਮੁਸ਼ ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ?
ਮੁਸ਼ੱਕਤ ਸਰ, ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ 'ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੀ ਸਪਲਾਈ ਉਹ ਵੀ ਬੰਦ ਕਰਵਾ ਦਿੱਤੀ ਹੋਈ ਹੈ।
ਅਤੇ ਹੁਣ ਅੱਗ 'ਤੇ ਕਾਬੂ ਪਾਇਆ ਜਾ।
ਹਾਂਜੀ, ਅੱਗ 'ਤੇ ਕੰਟਰੋਲ ਆ ਜੀ, ਓਕੇ।
ਮੋਗਾ ਦੇ ਜੀਟੀ ਰੋਡ ਤੇ ਗਲੀ ਵਿੱਚ ਸਥਿਤ ਨਿਊ ਐਸਬੀ ਆਟੋ ਵਿੱਚ ਅੱਜ ਸਵੇਰੇ ਸਾਢੇ ਪੰਜ ਅਤੇ ਛੇ ਵਜੇ ਦੇ ਵਿੱਚ ਚਾਰਜਿੰਗ ਦੀ ਤਾਰਾਂ ਵਿੱਚ ਸਪਾਰਕਿੰਗ ਹੋਣ ਦੇ ਕਾਰਨ ਅੱਗ ਲੱਗ ਗਈ, ਜਿਸ ਦੇ ਕਾਰਨ ਭਾਰੀ ਮਾਤਰਾ ਦੇ ਵਿੱਚ ਨਵੀਂ ਬੈਟਰੀਆਂ ਵਾਲੀ ਸਕੂਟੀਆਂ ਜਲ ਗਈ। ਉੱਥੇ ਮੋਗਾ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ। ਅੱਗ ਲੱਗਣ ਦੇ ਕਾਰਨ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਸ਼ੋਰੂਮ ਦੇ ਮਾਲਕ ਦੇ ਮੁਤਾਬਿਕ ਜਦੋਂ ਉਹ ਸਵੇਰੇ ਸੈਰ ਕਰਨ ਦੇ ਲਈ ਘਰੋਂ ਨਿਕਲਿਆ ਤਾਂ ਉਹਨੇ ਉਹਨੇ ਦੇਖਿਆ ਕਿ ਸ਼ੋਰੂਮ ਦੇ ਅੰਦਰੋਂ ਧੂੰਆਂ ਨਿਕਲ ਰਿਹਾ ਹੈ ਅਤੇ ਉਹ ਭੱਜ ਕੇ ਘਰ ਤੋਂ ਚਾਬੀ ਲੈਣ ਗਿਆ ਤਾਂ ਇੰਨੇ ਦੇਰ ਦੇ ਵਿੱਚ ਕਾਫੀ ਅੱਗ ਲੱਗ ਗਈ ਸੀ ਅਤੇ ਸ਼ੋਰੂਮ ਗੋਦਾਮ ਵਿੱਚ ਖੜੀ ਕਈ ਨਵੀਂ ਬੈਟਰੀਆਂ ਵਾਲੀ ਸਕੂਟੀਆਂ ਜਲ ਕੇ ਖਾਕ ਹੋ ਗਈ। ਅੱਗ ਲੱਗਣ ਦਾ ਕਾਰਨ ਚਾਰਜਿੰਗ ਵਾਲੀ ਤਾਰ ਦੱਸੀ ਜਾ ਰਹੀ ਹੈ ਅਤੇ ਉਹਨੇ ਕਿਹਾ ਕਿ ਉਸ ਦਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ।
ਐਕਸਟੈਂਸ਼ਨ ਦੀ ਤਾਰ ਸੀਗੀ, ਉਹ ਸਪਾਰਕ ਮਾਰ ਗਈ, ਉਹਨੂੰ ਅੱਗ ਲੱਗ ਗਈ। ਮੈਂ ਜਦੋਂ ਸੁਬਾਹ ਉੱਠਿਆ, ਉਹ ਦੇਖਿਆ ਤਾਂ ਉਹ ਸਾਰਾ ਪਲੱਗ ਜਿਹੜਾ ਸੜ ਰਿਹਾ ਸੀਗਾ।
ਓਕੇ।
ਅਤੇ ਜਦ ਨੂੰ ਮੈਂ ਉੱਪਰ ਚਾਬੀਆਂ ਲੈਣ ਗਿਆ ਤਦ ਨੂੰ ਧੂੰਆਂ ਬਹੁਤ ਹੋ ਗਿਆ, ਅੰਦਰ ਨਹੀਂ ਜਾਇਆ ਗਿਆ। ਵਿਦਨ ਮਿੰਟਾਂ ਸਕਿੰਟਾਂ 'ਚ ਸਾਰਾ ਕੁਛ।
ਜੇ ਆਪਾਂ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ, ਕਿਉਂਕਿ ਸਾਰੀਆਂ ਸਕੂਟਰੀਆਂ ਤੁਹਾਡੀਆਂ ਨਵੀਆਂ ਸੀ।
ਤਕਰੀਬਨ ਪੰਦਰਾਂ ਪੰਦਰਾਂ ਤੋਂ ਵੀਹ ਲੱਖ।
ਅਤੇ ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਨੂੰ?
ਤਕਰੀਬਨ ਡੇਢ ਦੋ ਘੰਟੇ।
ਟਾਈਮ ਦਾ ਸਾਨੂੰ ਸਾਨੂੰ ਹੈੱਡ ਸਟੇਸ਼ਨ ਤੋਂ ਸੂਚਨਾ ਮਿਲੀ ਛੇ ਪੰਦਰਾਂ 'ਤੇ।
ਜੀ।
ਨਾਲ ਦੀ ਨਾਲ ਹੀ ਇਹਨਾਂ ਦੇ ਮੁਲਾਜ਼ਮ ਜਿਹੜਾ ਸੀਗਾ ਵਰਕਰ ਬਾਈ, ਉਹ ਵੀ ਸਾਡੇ ਕੋਲੇ ਸਬ ਸਟੇਸ਼ਨ ਤੋਂ ਖੁਦ ਪਹੁੰਚ ਗਿਆ ਸੀਗਾ ਲੈਣ ਵਾਸਤੇ।
ਹੂੰ ਹੂੰ ਹੂੰ
ਅਸੀਂ ਤੁਰੰਤ ਹੀ ਤੁਰ ਪਏ ਜੀ ਉੱਥੋਂ ਅੱਧੇ ਕੁ ਸਕਿੰਟ ਦੇ ਵਿੱਚ ਹੀ, ਤੇ ਆ ਕੇ ਦੇਖਿਆ ਕਾਫੀ ਜ਼ਿਆਦਾ ਅੱਗ ਸੀਗੀ।
ਜੀ।
ਨਿਊ ਐਸ ਬੀ ਆਟੋਜ਼ ਵਾਲਿਆਂ ਦੇ ਇਹ ਅੱਗ ਲੱਗੀ ਹੋਈ ਸੀਗੀ, ਜਿਹਦੇ ਵਿੱਚ ਇਲੈਕਟ੍ਰੋਨਿਕ ਸਕੂਟਰੀਆਂ ਸੀਗੀਆਂ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਕਈ ਸਕੂਟਰੀਆਂ ਦੇ ਜੀ।
ਹਾਂਜੀ ਹਾਂਜੀ। ਹਾਂਜੀ।
ਬਲਾਸਟ ਹੋਣ ਦਾ ਖਤਰਾ ਸੀ।
ਕਿੰਨੀ ਕੁ ਮੁਸ਼ ਕਿੰਨੀ ਕੁ ਮੁਸ਼ੱਕਤ ਤੁਹਾਨੂੰ ਲੱਗ ਗਈ ਹੈ?
ਮੁਸ਼ੱਕਤ ਸਰ ਉੱਦਾਂ ਦਾ ਅੱਗ ਬਹੁਤ ਜ਼ਿਆਦਾ ਸੀਗਾ, ਬਾਕੀ ਸਾਡਾ ਨਿੱਤ ਦਾ ਰੂਟੀਨ ਆ, ਕੋਈ ਸਾਨੂੰ ਇਹਨਾਂ ਦਾ ਜ਼ਿਆਦਾ ਹੈ ਨਹੀਂ ਸੀਗਾ ਪੇਸ਼ੀ ਆਈ।
ਇਹ ਤੁਸੀਂ ਬੈਟਰੀਆਂ ਵਾਲੀ ਗੱਲ ਕੀਤੀ, ਬੈਟਰੀਆਂ 'ਤੇ ਤੇਜ਼ਾਬ ਵੀ ਹੁੰਦਾ, ਬਹੁਤ ਬੁਰਾ ਹਾਲ ਹੁੰਦਾ ਹੈ।
ਬਿਲਕੁਲ ਹੁੰਦਾ ਸਰ, ਜਿਹੜੇ ਸਾਨੂੰ ਖਤਰਾ ਲੱਗਦਾ ਜੀ ਉਹ ਅਸੀਂ ਬਾਹਰ ਕਢਵਾ ਦਿੱਤੀਆਂ ਜਿਹਨਾਂ ਦਾ ਬਲਾਸਟ ਹੋਣ ਦਾ ਡਰ ਸੀਗਾ। ਬਾਕੀ ਇਨਵਰਟਰ ਦੇ ਵਗੈਰਾ ਦੀ ਸਪਲਾਈ ਉਹ ਵੀ ਬੰਦ ਕਰਵਾ ਦਿੱਤੀ ਗਈ ਹੈ।
ਅਤੇ ਹੁਣ ਅੱਗ 'ਤੇ ਕਾਬੂ ਪਾਇਆ?
ਹਾਂਜੀ, ਅੱਗ ਤੇ ਕੰਟਰੋਲ ਆ ਜੀ, ਓਕੇ।